ਜਿਹੜਾ 에어ਪੋਰਟ ਹੈ ਉਹਦਾ ਨਾਮ ਗੁਰੂ ਰਵਿਦਾਜੀ ਮਹਾਰਾਜੀ ਦੇ ਨਾਮ ਤੇ ਰੱਖਿਆ ਜਾਏਗਾ ਇਹ ਐਸੀ 800 ਰੁਪਿਆ ਪਰ ਔਰਤ ਜਿਹੜੀ ਕੇ ਇਹਦਾ ਵਾਦਾ ਕੀਤਾ ਹੈ ਕਿ ਉਹ ਵੀ ਕਰਾਂਗੇ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਐਸੀ ਇਥੇ ਯੂਨੀਵਰਸਿਟੀ ਲਈ ਭਲ ਬੀਜੇਪੀ ਦੀ ਇੱਥੇ ਰਹਿੰਦੀ ਸੀ ਮਾਰਕਿਸੇ ਨੂੰ ਸ਼ਹਿਰਦਾਰ ਨੂੰ ਬਹੁਤ ਆਸਾਂ ਉਮੀਦਾਂ ਸੀ ਕਿ ਕੋਈ ਵੱਡੇ 加ਡੇ ਵਜੂ ਸੇ ਸੋਗਤ ਬੇਨ ਦਾ ਕੋਈ ਐਲਾਨ ਹੋਏਗਾ ਲੇਕਿਨ ਜਿੱਥੇ ਰੈਲੀ ਬਿਲਕੁਲ ਫਲॉप ਹੋ ਗਈ ਉੱਥੇ ਆਸਾਂ ਉਮੀਦਾਂ ਤੇ ਵੀ ਮੈਨੂੰ ਵੀ ਲੱਗਦਾ ਸੀ ਦੇਖੋ ਮੈਂ ਸੱਚੀ ਦੱਸਾਂ ਕਿ ਪ੍ਰਧਾਨ ਮੰਤਰੀ ਜੀ ਜਲੇਂਦਰ ਬਾਸ ਤੇ ਜਾਂ ਪੰਜਾਬ ਬਾਸ ਤੇ ਔਰ ਵਾਲੀ ਸਰਕਾਰ ਦੇ ਵਿੱਚ ਕੋਈ ਰੋਡ ਮੈਪ ਦੇ ਕੇ ਜਾਣਗੇ ਅਸੀਂ ਕਿਆ-ਕਿਆ ਕਰਾਂਗੇ ਲੇਕਿਨ ਇਹ ਬੀਜੇਪੀ ਦੀ ਰੈਲੀ ਬਿਲਕੁਲ ਫਲੌਪ ਹੋ ਗਈ ਕਹਿੰਦੇ ਵੀ ਉੱਤਿਆਂ ਪਹਾੜ ਲੈ ਚੜਾ ਵੀ ਨਹੀਂ ਜੇ ਆਹੀ ਦਾੜ ਸੀ ਜਿਹੜੀ ਛੁਰਕਾਂ ਪਰੌਣੀ ਫਿਰ ਇਹਨਾਂ ਰੌਲਾ ਕਾਦੇ ਵਾਸਤੇ ਸੀ ਬੀਜੇਪੀ ਦੀ ਪੂਰੀ ਕੈਂਪੇਨ ਇਹ ਰੈਲੀ ਪਰ ਖੜੀ ਸੀ ਵੀ ਐਸੀ ਪਤਾ ਨਹੀਂ ਕੀ ਕਰਦਾਂਗੇ ਸਾਨੂੰ ਇਸ ਦਾ ਕੋਈ ਡਰ ਨਹੀਂ ਸੀ ਮੈਂ ਵੀ ਚਾਹੁੰਦਾ ਸੀ ਕਿ ਕੁਛ ਨਾ ਕੁਛ ਪੰਜਾਬ ਬਾਅਦ ਤੇ ਰੋਡ ਮੈਂਟੇਨੈਂਸ ਮੈਂ ਦੇਖੇ ਜਾਣ ਕੁਛ ਦੱਸਣ ਵੀ ਅਜੀ ਤ랜ਦਰ ਵਾਸਤੇ ਕੀ ਕਰਾਂ ਲੇਕਿਨ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਕੱਲ ਰੈਲੀ ਦੇ ਵਿੱਚ ਕੋਈ ਵੀ ਪੰਜਾਬ ਬਾਸਤੇ ਵਾਦਾ ਵੀ ਨਹੀਂ ਕੀਤਾ ਗਿਆ ਪੁਰਾਣਾ ਦਾ ਕੋਈ ਕੰਮ ਗੜਾਇਆ ਹੀ ਨਹੀਂ ਨਾ ਹੈ ਹੀ ਹੈ ਅੱਗੇ ਵਾਸਤੇ ਵੀ ਕੋਈ ਵਾਦਾ ਨਹੀਂ ਕੀਤਾ ਗਿਆ ਮੈਨੂੰ ਉਮੀਦ ਸੀ ਕਿ ਇੱਥੇ ਦੀ ਇੰਡਸਟਰੀ ਨੂੰ ਰਿਵਾਈਵ ਕਰਨ ਵਾਸਤੇ ਕੋਈ ਐਲਾਨ ਕਰਕੇ ਜਾਣੀ ਕੁਛ ਨਾ ਕੁਛ ਦੱਸ ਕੇ ਜਾਣਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀ ਇੰਡਸਟਰੀ ਨੂੰ ਰਿਵਾਈਵ ਕਰਨ ਦੇ ਜਿਹੜੀ ਛੇ 10 ਸਾਲ ਦੇ ਵਿੱਚ ਬੀਜੇਪੀ ਦੀਆਂ ਕੱਟ ਨੀਤੀਆਂ ਕਰਕੇ ਕੇਂਦਰ ਸਰਕਾਰ ਦੀਆਂ ਕੱਟ ਨੀਤੀਆਂ ਕਰਕੇ ਇੰਡਸਟਰੀ ਇੱਥੇ ਦੀ ਖਤਮ ਹੋ ਰਹੀ ਹੈ। ਉਹਨੂੰ ਮਨੋਂ ਉਮੀਦ ਸੀ ਕੁਝ ਰਿਵਾਈਵ ਕਰਨ ਦਾ ਕਰਨਗੇ। ਜਨੰਦਰ ਵਾਸਤੇ ਮਨੋਂ ਮੀਸੀ ਕੋਈ ਇੰਸਟੀਚਿਊਟ ਕੋਈ ਨਵੀਂ ਯੂਨੀਵਰਸਿਟੀ ਅੰਬੇਦਕਰ ਸਾਹਿਬ ਦੇ ਨਾਮ ਤੇ ਕਰਨਗੇ। ਮਨੂ ਮੀਸੀ ਕੋਈ ਹਸਤਾੜ ਦਾ ਅਨਾਉਂਸਮੈਂਟ ਕਰਨ ਦੇਤੇ ਅਸੀਂ ਏਮ ਜਮਾਗੇ ਜਾਂ ਇੱਥੇ ਅਸੀਂ ਪੀਜੀਏ ਲੈ ਕੇ ਆਮਾਗੇ ਕੋਈ ਵੀ ਉਮੀਦ ਸਾਡੀ ਪੂਰੀ ਨਹੀਂ ਹੋਈ ਜਿਹਨਾਂ ਧਨਵਾਸੀਆਂ ਨੂੰ ਨਰਾਜ਼ ਕਰਕੇ ਕੱਲ ਪ੍ਰਧਾਨ ਮੰਤਰੀ ਜੀ ਵਾਪਸ ਗਏ ਐ ਇੱਥੇ 에어ਪੋਰਟ ਐ ਪੰਜਾਬ ਸਰਕਾਰ ਪੰਜਾਬ ਦੀ ਜਿਹੜੀ ਵਿਧਾਨ ਸਭਾ ਐ ਉਹਦੇ ਵਿੱਚ ਸਾਡੀ ਸਰਕਾਰ ਵੇਲੇ ਅਸੀਂ ਮਤਾ ਪਾਸ ਕਰਿਆ ਸੀ ਉਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ ਉਹ ਵੀ ਉਹ ਵਾਅਦਾ ਵੀ ਨਹੀਂ ਕਰਕੇ ਗਏ ਹਾਲਾਂਕਿ ਸਾਡਾ ਮਤਾ ਜਿਹੜਾ ਉਹ ਬਹੁਤ ਦਿਨ ਦਾ ਚੱਲ ਰਿਹਾ ਹੋਇਆ ਪੂਰੇ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਇਹਨਾਂ ਦੇ ਜਿਹੜੇ ਇੱਥੇ ਦੇ ਲੀਡਰ ਹੈ ਉਹ ਕਹਿੰਦੇ ਵੀ ਸੀ ਅਸੀਂ ਇਹ ਐਲਾਨ ਕਰਾਵਾਂਗੇ ਕਿ ਆਉਣ ਵਾਲੇ ਦਿਨਾਂ ਚ ਕਰਾਂਗੇ ਲੇਕਿਨ ਇਤ ਨਹੀਂ ਮੰਨੀ ਉਲਟਾ ਗੁਰੂ ਰਵਿਦਾਸ ਮਹਾਰਾਜੀ ਦਾ ਨਾਮ ਵੀ ਇੱਜ਼ਤ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਨਹੀਂ ਲਿਆ ਜਿਹੜਾ ਕਿ ਸਾਡੇ ਲੋਕਾਂ ਦੇ ਰੋਜ਼ ਹੈ। ਤੋਂ ਇਹ ਜਿਹੜੀ ਵਿਨਾਦੀ ਫਲੋਪ ਸ਼ੋ ਹੋਇਆ ਲੋਕ ਵੀ ਨਹੀਂ ਆਏ। ਅੱਠ ਹਲਕਿਆਂ ਜੋ ਪਾਰਲੀਮੈਂਟਰੀ ਹਲਕਿਆਂ ਜੋ ਬੰਦੇ ਬਲਾ ਕੇ ਵੀ 2-3 ਦਸ ਹਜ਼ਾਰ ਦਾ ਕੱਟ ਨਹੀਂ ਹੋ ਸਕਿਆ। ਇਹਨਾਂ ਥੋੜੇ ਜੀ ਪਾਕਟ ਪਰ ਫੋਕਸ ਕਰਕੇ ਉਹਨਾਂ ਨੇ ਕੱਟ ਨੂੰ ਕਿਉਂਕਿ ਕੱਟ ਜ਼ਿਆਦਾ ਨਹੀਂ ਸੀ। ਤੋਂ ਕੱਟ ਵੀ ਨਾ ਹੁੰਦਾ। ਲੇਕਿਨ ਜੇ ਪ੍ਰਧਾਨ ਜੀ, ਪ੍ਰਧਾਨ ਮੰਤਰੀ ਜੀ ਸਾਨੂੰ ਕੁਝ ਦੇਣ ਦਾ ਵਾਅਦਾ ਕਰ ਜਾਂਦੇ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਇਸ ਚੀਜ਼ ਦੀ ਪਰ ਅੱਜ ਜਲੰਧਰ ਦੇ ਵਿੱਚ ਇਸ ਗੱਲ ਦੀ ਨਰਾਸ਼ਾ ਹੈ ਲੇਕਿਨ ਮੈਂ ਜਲੰਧਰ ਵਾਸੀਆਂ ਨੂੰ ਨਰਾਸ਼ਾ ਜੋ ਕੱਢ ਕੇ ਇਹ ਬੇਨਤੀ ਕਰਨਾ ਕਿ ਅਸੀਂ ਬੈਠੇ ਹੈ ਕਾਂਗਰਸ ਪਾਰਟੀ ਦਾ ਰਾਜ ਆਣ ਵਾਲਾ ਹੈ ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇ ਜੀ ਇਸ ਗੱਲ ਦਾ ਮੈਂ ਵਾਅਦਾ ਕਰਦਾ ਕਾਂਗਰਸ ਪਾਰਟੀ ਸਿੱਧਾ ਫੈਕਟਰੀ ਦੇ ਵਿੱਚ ਇੱਥੇ ਯੂਨੀਵਰਸਿਟੀ ਲਿਤੀ ਆਏਗੀ ਇੱਥੇ ਸਰਕਾਰੀ ਕਾਲਜ ਆਣਗੇ ਜਨਰਲ ਯੂਨੀਵਰਸਿਟੀ ਆਏਗੀ ਤੇ ਫੌਜ ਦੇ ਦਰਵਾਂਦੇ 3 ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋਬਾਰਾ ਕੀਤਾ ਹੈ 8800 ਰੁਪਿਆ ਪਰ ਔਰਤ ਜਿਹੜੀ ਕਿ ਇੱਕ ਪਰਿਵਾਰ ਦੀ ਮੁਖੀ ਔਰਤ ਹੈ ਗਰੀਬ ਦੀ ਉਹਨਾਂ ਨੂੰ ਪਰਮੰਤ ਦੇਣ ਦਾ ਵਾਅਦਾ ਕੀਤਾ ਹੈ ਐਮਐਸਪੀ ਬਾਰੇ ਉਹਨੂੰ ਪੂਰੀ ਮਿਲ ਸੀ ਜੇ ਕੋਈ ਕਿਸਾਨੀ ਦੀ ਗੱਲ ਕਰਕੇ ਜਾਣ ਜੇ ਪ੍ਰਧਾਨ ਮੰਤਰੀ ਜੀ ਨੇ ਕੀਤਾ ਐਸੀ ਗਰੰਟੀ ਦਿੱਤੀ ਹੈ ਕਿ ਕੇਂਦਰ ਦੀ ਸਾਡੀ ਸਰਕਾਰ ਆਏਗੀ ਤਾਂ ਐਸੀ ਐਮਐਸਬੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ ਤੇ ਮੰਰੇਗਾ ਦੀ ਜਿਹੜੀ ਤਰ੍ਹਾਂ ਦਿਹਾੜੀ ਹੈ ਉਹ ਐਸੀ ਪੰਜਾਬ ਦੇ ਵਿੱਚ 500% ਮੀਨਾ ਕਰਾਂਗੇ ਤੇ ਪ੍ਰਾਣੀ 올ਡ ਸਕੀਮ ਪੈਨਸ਼ਨ ਦੀ ਜਿਹੜੀ ਹੈ 올ਡ ਪੈਨਸ਼ਨ ਸਕੀਮ ਹੈ ਜਿਹੜੀ ਉਹ ਐਸੀ ਲਾਗੂ ਕਰਾਂਗੇ ਅਸੀਂ ਸਮਾਜਿਕ ਦਿੱਤੀ ਹੈ ਐਸੀ ਦਾ ਜਸਤਾਜ ਕੀਤੀ ਹੈ ਸਾਡੀ ਸਰਕਾਰਾਂ ਨੇ ਕੇਦਰ ਵੀ ਸਾਡੀ ਸਰਕਾਰ ਆਉਣ ਤੇ ਐਸੀ ਉਹ ਵੀ ਕਰਾਂਗੇ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਐਸੀ ਐਸਈ ਯੂਨੀਵਰਸਿਟੀ ਲਈ ਕੀਆ ਮੰਗੇ ਜਿਹੜਾ 에어ਪੋਰਟ ਐ ਉਹਦਾ ਨਾਮ ਗੁਰੂ ਰਮਦਾਸ ਜੀ ਮਹਾਰਾਜੀ ਦੇ ਨਾਮ ਤੇ ਰੱਖਿਆ ਜਾਏਗਾ ਇਹ ਐਸੀ ਬਚਨ ਵਾਧਾ ਐਸੀ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ ਤੇ ਐਕਿਊ ਵੀ ਕੀਤਾ ਇੱਥੇ ਸਾਡਾ ਮੈਨੀਫੈਸਟੋ ਹੈ ਤੁਹਾਨੂੰ ਦੱਸ ਰਿਹਾ ਕਿ ਐਸੀ ਮੈਡੀਕਲ ਟੂਰਿਜ਼ਮ ਨੂੰ ਵਿਨੰਦਰ ਦੇ ਵਿੱਚ ਪੜਾਵਾ ਦੇਣਾ ਇੱਥੇ ਬਹੁਤ ਸਕੂਪ ਹੈ ਬਾਹਰ ਦੇ ਲੋਕ ਆ ਕੇ ਇੱਥੇ ਇਲਾਜ ਕਰਾਣਾ ਚਾਹਦੇ ਐ ਐਸੀ ਬਾਗਾ ਬੋਟ ਨੂੰ ਖੋਲ ਕੇ ਜਿੰਨਾ ਇਸ ਪਾਸੇ ਦਾ ਮੈਡੀਕਲ ਲੋਕਲ ਖੋਲ੍ਹਣਾ ਚਾਹੀਦੀਆਂ ਉਹ ਇੱਥੇ ਆਰਾਮ ਨਾਲ ਆ ਕੇ ਪਾਕਿਸਤਾਨ ਕੋਲ ਆਉਂ ਉਹ ਇੱਥੇ ਬਾਈ ਰੋਡ ਵੀ ਆ ਸਕਦੇ ਐ ਉਹ ਇੱਥੇ ਇਲਾਜ ਕਰਾਇਆ ਕਰ ਲੈਣਗੇ ਬਾਹਰੋਂ ਦੇਸ਼ਾ ਜੋ ਆ ਕੇ ਕਿਉਂਕਿ ਬਾਹਰਲੇ ਦੇਸ਼ਾਂ 'ਚ ਬਹੁਤ ਮਹਿੰਗਾ ਇਲਾਜ ਹੈ ਇੱਥੇ ਸਿਰੀਆ ਸਿਟੀਆ ਇਲਾਜ ਕਰਾ ਲੈ ਮੈਡੀਕਲ ਲੋਕਲ ਬਦਾਵਾ ਦਵਾਗੇ ਐਮਡ ਹਸਪੀਟਲ ਇਹ ਆ ਪੀ ਜੀ ਐਸਸੀ ਕੇ ਨਵਲ ਮੀਂਟ ਲਈ ਲਾਮਬੋ ਤੇ ਸੇਵਰ ਹਸਪਤਲ ਦੇ ਨਾਲ ਇੱਥੇ ਬੁਰਾ ਹਾਲਾਤ ਨੂੰ ਅਪਗ੍ਰੇਡ ਕਰਨਾ ਹੈ ਤੇ ਇਹ ਜਿਹੜਾ ਇੱਥੇ ਪਹਿਲਾ ਤੋਂ ਪਿੰਡ ਦਾ ਹਸਪਤਲ ਹੈ ਉਹ ਸਰਕਾਰੀ ਹੁਕਮ ਜਾਏਗਾ ਇਹ ਚੀਜ਼ਾਂ ਇਹੀ ਵਿਸ਼ਵਾਸ ਦਿਵਾਉਂਦੇ ਹਨ ਸਨਤਾਂ ਦੇ ਵਿੱਚ ਇੱਥੇ ਆਈਟੀ ਹੱਬ ਇਹਨਾਂ ਦਾ ਸਰਕਾਰ ਵੱਲੋਂ ਇੱਥੇ ਬਣਾਵਾਗੇ ਜਦੋਂ ਸਾਡੀ ਸਰਕਾਰ ਆਈ ਤੇ ਖੇਡਾਂ ਨੂੰ ਖੇਡ ਸਨਤ ਨੂੰ ਮੋੜ ਫੋਰਜ ਇੰਡਸਟਰੀ ਉਹਨਾਂ ਤੋਂ ਦੱਸਦਾ ਕਿ ਇੰਡਸਟਰੀ ਅਸੀਂ ਸਾਰੀ ਉਹ ਦਵਾਰੇ ਹਟਾ ਰੂੜੀਆਂ ਇਹਨਾਂ ਨੇ ਬੰਦ ਕਰਤੀਆਂ ਸਾਡਾ ਰੌ ਮਟੀਰੀਅਲ ਚਮੜੇ ਦਾ ਆਉਣਾ ਬੰਦ ਹੋ ਗਿਆ ਸਾਡੀ ਫੋਰਜਿੰਗ ਇੰਡਸਟਰੀ ਖਤਮ ਹੋ ਰਹੀ ਹੈ ਸਾਡੀ ਪੂਰ ਮਸ਼ੀਨਾ ਬੰਨ ਵਾਲੀ ਸਾਰੀ ਇੰਡਸਟਰੀ ਖਤਮ ਹੋ ਰਹੀ ਹੈ ਰੋਜ਼ਗਾਰ ਦੇ ਵਿੱਚ ਅਸੀਂ ਨਵੇਂ ਸਟਾਰਟਅਪ ਟੀਮ ਲੈ ਕੇ ਆਵਾਂਗੇ ਬੱਚਿਆਂ ਨੂੰ ਰੋਜ਼ਗਾਰ ਪਿੱਟਾ ਮੁਖੀ ਬਣਾਉਣ ਵਾਸਤੇ ਏਡਾਂ ਦਾ ਵਧੀਆ ਇੱਥੇ ਅਸੀਂ ਕ੍ਰਿਕਟ ਸਟੇਡੀਅਮ ਬਣਾਣਾ ਤੇ ਨਾਲ ਨਾਲ ਬਾਕੀ ਹਾਤੀ ਇੱਕ ਵੀ ਮੇਨ ਗੇਮ ਹੈ ਉਹ ਉਸ ਦੇ ਸਟੇਡੀਅਮਾਂ ਦੀ ਇੰਪਰੂਵਮੈਂਟ ਤੇ ਇੰਡੋਰ ਸਟੇਡੀਅਮ ਵੀ ਅਸੀਂ ਬਣਾਉਣੇ ਤੇ ਸ਼ਹਿਰ ਦੇ ਮਸਲੇ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ 2 ਸਾਲ ਉਹਨਾਂ ਦੇ ਐਮਐਲਏ ਨੇ ਮਾਫੀਆ ਨੂੰ ਇੱਥੇ ਪੜਾਵਾ ਦਿੱਤਾ ਇੱਥੇ ਜਿਹੜੀ ਗੜਾ ਸੱਟਾ ਇੱਥੇ ਲੋਟਰੀ ਇੱਥੇ ਨਸ਼ੇ ਉਹਦੇ ਚ ਆਮ ਆਦਮੀ ਪਾਰਟੀ ਦੇ ਲੀਡਰ ਪੂਰੀ ਤਰ੍ਹਾਂ ਇਨਵੋਲਵ ਹੈ ਜਿਹੜੇ ਕਿ ਹੁਣ ਬੀਜੇਪੀ ਚ ਚਲੇ ਗਏ ਉਹ ਖਾਤ ਤੋੜਦੇ ਬੀਜੇਪੀ ਨੇ ਲੈਣ ਲੱਗੇ ਨਹੀਂ ਸੋਚਿਆ ਕਿ ਅਸੀਂ ਕਿਹਾ ਜਾ ਸਟਾਫ ਲੈ ਰਹੇ ਜੇ ਕੋਈ ਬੀਜੇਪੀ ਨੂੰ ਵੋਟ ਰੀ ਪਾਉਣਾ ਚਾਹਦਾ ਹੈ ਤਾਂ ਉਹ ਰੇਂਕੂ ਵੱਲ ਦੇਖਦਾ ਹੈ ਕਿ ਇਹ ਜਿਹੜਾ ਡਾਊਨ ਇੱਥੇ ਪੈਦਾ ਹੋਇਆ ਮਾਫੀਆ ਦਾ ਆਲਟੀਮੇਟਲੀ ਸਾਨੂੰ ਇਸ ਬੰਦੇ ਕੋਲ ਜਾਣਾ ਪੈਣਾ ਇਹਦੀ ਮਿਲਤ ਕਰਨੀ ਪੈਣੀ ਕੰਮ ਕਰਾਉਣ ਨੂੰ ਔਰ ਇਹਦੇ ਕੋਲ ਕੋਈ ਆਸ ਨਹੀਂ ਹੈ ਲੋਕਾਂ ਨੂੰ ਜਿਸ ਤਰੀਕੇ ਦਾ ਇੱਥੇ ਇਹਨਾਂ ਨੇ ਮਾਫੀਆ ਓਪਰੇਟ ਕੀਤਾ ਹੈ ਉਸ ਤੋਂ ਅੱਜ ਜਿਲੰਦਰ ਸ਼ਹਿਰ ਬਹੁਤ ਦੁਖੀ ਹੋ ਗਿਆ ਇੱਥੇ ਗੋਲੀਆਂ ਚੱਲ ਰਹੀਆਂ ਨੇ ਇੱਥੇ ਸਨੈਚਿੰਗ ਹੋ ਰਹੀ ਹੈ ਇੱਥੇ ਲੁਕਟਾ ਹੋ ਰਹੀ ਹੈ ਇੱਥੇ ਫਰੋਟੀਆਂ ਮੰਗੀਆਂ ਜਾ ਰਹੀਆਂ ਇੱਥੇ ਚੋਰੀਆਂ ਹੋ ਰਹੀਆਂ ਇੱਥੇ ਡਾਕੇ ਪੈ ਰਹੇ ਇਹ ਸਿਸਟਮ ਨੂੰ ਸਾਰੇ ਨੂੰ ਮਾਹੌਲ ਨੂੰ ਅੱਛਾ ਕਰਨ ਵਾਸਤੇ ਕਾਂਗਰਸ ਪਾਰਟੀ ਸਮਰਥ ਹੈ ਪਹਿਲਾਂ ਵੀ ਕੀਤਾ ਹੈ ਤੇ ਅੱਜ ਵੀ ਕਾਂਗਰਸ ਪਾਰਟੀ ਐਸੀ ਆਪਣੀ ਜਾਨ ਦੇ ਦਾਂਗੇ ਲੇਕਿਨ ਇਖਤੇ ਦੇ ਮਾਫੀਆ ਦਾ ਜਿਹੜਾ ਨੈਕਸਸ ਹੈ ਉਹਦੇ ਖਾ ਲਗਾਉਣੀ ਪਹਿਲਾਂ ਵੀ ਪਾਕਿਸਤਾਨ ਦੇ ਜਨਵਾਦ ਦੇ ਇਖਤੇ ਸ਼ਾਂਤੀ ਭਾਰਤ ਦੇ ਸਮੂਹ ਨਾਗਰਿਕਾਂ ਨੂੰ ਬਰਕਰਾਰ ਕੀਤਾ ਹੁਣ ਵੀ ਇਹ ਮੇਰੀ ਡਿਊਟੀ ਹੋਣੀ ਹੈ ਜਾਂ ਚੱਗੇ ਰਹੇਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ ਜਾਂ ਇਹ ਮਾਫੀਆ ਰਹੇਗਾ ਵਿਚ ਵਿਚਾਲੇ ਮੈਂ ਹੋਰ ਕੁਝ ਰਹਿਣ ਨਹੀਂ ਦੇਣਾ ਇੱਕ ਹਵਾਈ ਅੱਡੇ ਦਾ ਨਾਮ ਜਿਹੜਾ ਮੈਂ ਤੁਹਾਨੂੰ ਦੱਸਿਆ ਵਾਤਾਵਰਨ ਦਾ ਇੱਥੇ এনवायरमेंट ਦਾ ਇੰਪਰੂਵਮੈਂਟ ਕਿਉਂਕਿ ਮੈਂ ਇੱਥੇ ਸਮੂਹਿਕ ਡਵੈਲਪਮੈਂਟ ਕਰਨਾ ਕੋਈ ਗੜੀਆਂ ਨਾੜੀਆਂ ਗੜੀਆਂ ਨਹੀਂ এনवायरमेंट ਠੀਕ ਕਰਨਾ ਐਜੂਕੇਸ਼ਨ ਠੀਕ ਕਰਨੀ ਸਿਹਤ ਠੀਕ ਕਰਨੀ ਇੱਥੇ ਲੋਕਾਂ ਦੀ ਇਨਕਮ ਦੇ ਸਾਧਨ ਵਧਾਣੇ ਇੱਥੇ ਅੱਛਾ ਵਾਤਾਵਰਨ ਜਿਹੜਾ ਸਾਡਾ ਇੱਥੇ ਕਾਨੂੰਨ ਵਿਵਸਥਾ ਉਹ ਠੀਕ ਕਰਨੀ ਹੈ ਮੜਕਾਂ ਬਹੁਤ ਬੁਰਾ ਹਾਲਤ ਇੰਨਾ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਨੇ ਰੋਡ ਰੋੜੇ ਨਹੀਂ ਦੇਖਿਆ ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਵਾਲੇ ਨਹੀਂ ਦੇਖੇ ਇਹ ਸਾਰਾ ਕੁਝ ਇੱਥੇ ਠੀਕ ਕਰਵਾਣਾ ਪਲੇਸਿਆਂ ਦੀ ਰੋਕਥਾਮ ਦਾ ਵੱਡਾ ਮਸਲਾ ਹੈ ਐਸੀ ਨੀਜੜਾ ਮੈਨੀਫੈਸਟੋ ਅਜੇ ਜਾਰੀ ਪੜਾਵੇ ਕਿ ਨਾਲ ਨਾਲ ਜੋ ਮੈਂ ਇਹਦਾ ਕੰਮ ਦਿੱਤੇ ਬੰਦੇ ਤੇ ਜਿਹਦੇ ਵਿੱਚ ਆਪਾਂ ਕਾਲਜ ਵੀ ਖੋਦੇ ਹੈ ਇਹ ਰੋਕਣਾ ਸੱਚੀ ਰੋਡ ਹੈ ਜਿੱਥੇ ਸਤ ਪੁੱਤ ਜੀ ਮਹਾਰਾਜ ਜੀ ਕਮਿਟੀ ਚੈਂਕੋ ਮੇਰੇ ਸਿੱਧੇ ਇੱਥੇ ਮੈਂ 30 ਭਗਵਾਨ ਪਤਸ਼ੂ ਰਾਮ ਦੀ ਦੇ ਮੰਦਰ ਨੂੰ 10 ਕਰੋੜ ਰੁਪਏ ਦਿੱਤੇ ਇੱਥੇ ਜਿਹੜਾ ਜੇਵੀ ਤਲਾਬ ਬੰਦਰ ਹੈ ਉਹਦਾ ਜੀਐਸਟੀ ਮਾਪ ਐਸੀਜੀਟਾ ਤੋਂ ਸ਼ੇਡਾ ਤੋਂ ਕਰਜ਼ਾ ਪ੍ਰਕਾਰ ਦੇ ਸੱਜੇ ਉੱਥੇ ਜੀਐਸਟੀ ਕੁਝ ਵੀ ਉਹਨਾਂ ਨੇ ਚੀਜ਼ ਕਰਾਉਦਾ ਜੀਐਸਟੀ ਮਾਪ ਹੋਏਗਾ ਇਹ ਮੈਂ ਕੈਡਰ ਦੇ ਵਿੱਚ ਪਾਸ ਕੀਤਾ ਹੋਇਆ ਜਿਹੜਾ ਕਿ ਆਮ ਲੋਕਾਂ ਨੂੰ ਨਹੀਂ ਪਤਾ ਇਹ ਮੈਂ ਜੇਵੀ ਤਲਾਬ ਮੰਦਰ ਦਾ ਵੀ बहुत <ligen> कम मैं जलंधर है उन्होंने मैं तो करा ना मैं इसके मैं रह के लोगों की सेवा करा अगर कोई कुछ दिन ज्यादा होगा जो खुट के जब कुछ मैं बताओगे तो मैं इतना तो'... रहागा <points> <जी करने। laughs> मैं थोड़ा वह कहना और मेरा कोई ना एक बहुत निश्चित ना मेरा आखिरी है जे मैं ਅੱਜ ਤੱਕ ਮੈਂ ਕਿਸੇ ਨੂੰ ਜੋ ਗੱਲ ਕਹੀ ਹੋਵੇ ਕਿ ਖੜਿਆ ਤੋਕਾ ਨਹੀਂ ਦਿੱਤਾ ਤੇ ਹੁਣ ਵੀ ਮੈਂ ਇਹ ਕਹਿ ਰਿਹਾ ਕਿ ਮੈਂ ਇੱਥੇ ਰਹਿ ਕੇ ਸੇਵਾ ਕਰਾਂਗਾ ਤਾਂ ਮੈਂ ਤੁੱਖਾ ਨਹੀਂ ਕਰਾਂਗਾ ਤੁਹਾਡੀ ਵਿਚਾਰ ਰਹਿ ਕੇ ਹੀ ਸੇਵਾ ਕਰਾਂਗਾ ਇੱਕ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਮੁੱਖ ਮੰਤਰੀ ਦਾ ਪੁਆਦ ਇਹ ਤੇਰਾ ਕਿਸਾਨਾਂ ਦੇ ਨਾਲ ਕੀ ਬੈ ਪ੍ਰਧਾਨ ਮੰਤਰੀ ਜੀ ਆ ਰਹੇ ਆਂ ਜੀ ਕਲੈਕਸ਼ਨ ਰੈਲੀ ਹੈ ਹਮੇਸ਼ਾ ਹੁੰਦੀ ਹੈ ਉਹਨਾਂ ਦਾ ਜੀ ਆਇਆਂ ਨੂੰ ਇੱਥੇ ਆ ਕੇ ਉਹਨਾਂ ਨੂੰ ਆਉਣਾ ਵੀ ਚਾਹੀਦਾ ਸੀ ਇਹ ਬੱਕਰੀ ਗੱਲ ਆ ਉਹਨਾਂ ਨੇ ਕੋਈ ਦਿੱਕਤ ਨਹੀਂ ਪਰ ਤੁਸੀਂ ਕਿਉਂ ਰਾਤ ਨੂੰ ਕਿਸਾਨ ਚੁੱਕੇ ਤੇ ਜਦੋਂ ਪੁਲਿਸ ਲੋਕ ਕਿਸਾਨਾਂ ਨੂੰ ਰਾਤ ਨੂੰ ਉਹਨਾਂ ਦੇ ਘਰ ਵੀ ਜਾ ਕੇ ਜਲੀਲ ਕਰਾਇਆ ਅਗਲੇ ਦਿਨ ਕਿਸਾਨਾਂ ਨੂੰ ਲਜੇਰ ਬੰਦ ਰੱਖਿਆ ਐਸੀ ਸਾਡਾ ਗਰਜ ਮੁੱਖ ਮੰਤਰੀ ਦੇ ਨਾਲ ਹੈ ਕਿ ਤੁਸੀਂ ਇੱਥੇ ਦੇ EMPLOYEES ਨੂੰ ਜਦ ਵੀ ਤੁਹਾਡੀ ਫੇਰੀ ਆਉਂਦੀ ਹੈ ਤੁਸੀਂ EMPLOYEES ਦੀ ਯੂਨੀਅਨ ਨੂੰ ਅੜ ਕੀ ਅੱਧਾ ਦੇ ਦਿੰਦੇ ਹੋ ਉਹਨਾਂ ਨੂੰ ਵਾਹਵੇਂ ਨਿਕਲ ਨਹੀਂ ਦੇ। ਇਹ ਜਿਹੜਾ ਅਰਾਜਿਤ ਦਾ ਖਿਡਾਰੀ ਲਗਾ ਲਿਆ। ਇਹ ਤਰ੍ਹਾਂ ਦੇ ਨਵੋ ਨਿਖਾਤ। ਇਹ ਸਹੀ ਰਵਾਜ। ਉਸ ਮਾਜੀ ਦਾ ਉਹ ਬੰਦ। ਇਹ ਵੀ ਕਿਹੜਾ ਸਰਕਾਰੀ ਮਨੋਦਿਨ ਲਗਾਤਾ ਜੀ ਚਰਨਾ ਦੇ ਨਾਮ ਤੋਂ ਲਾਇਬ ਲਾ। ਲੋਕਾਂ ਨੂੰ ਭਰਾਨੀ ਚਾਹੀਆ ਜਾਨ ਉਸ ਦੇ। ਉਹਨਾਂ ਨੂੰ ਅੜ ਕੀ ਅੱਧਾ ਕੀਤਾ ਗਿਆ। ਇਹ ਵੀ ਜੁਲੇਵਾਰੀ ਮੁੱਖ ਮੰਤਰੀ ਨੂੰ ਆਮ ਆਦਿ ਬਾਤ ਕੀਤੀ ਹੈ। ਜਨ ਆ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਉਹਨਾਂ ਦਾ ਜਿਹੜੀ ਸਾਜ਼ਿਸ਼ ਹੈ ਉਹਨਾਂ ਨੇ ਇੱਥੇ ਬਾਸ ਵੀ ਥੜਵਾਈਏ ਦੋ ਦਿਨ ਪਹਿਲਾਂ ਜਦ ਤੇ ਸਾਡੀ ਆ ਰਹੀ ਸੀ ਰੋਸ ਮਾਰਚ ਉਹਨਾਂ ਨੇ ਇੱਥੇ ਰਾਜੇਗਤਾ ਫਲਾਉਣ ਲਈ ਪ੍ਰਿੰਟ ਮੀਡੀਆ ਤੇ ਹਮਲਾ ਕੀਤਾ ਆਮ ਆਦਮੀ ਪਾਰਟੀ ਨੇ ਇੱਥੇ ਦੇ ਅਜੀਤ ਅਖਬਾਰ ਤੇ ਹਮਲਾ ਕੀਤਾ ਬਹੁਤ سارے YouTube ਚੈਨਲ ਉਹਨਾਂ ਨੇ ਬੰਦ ਕੀਤੇ ਆ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆਮ ਆਦੀ ਪਾਰਟੀ ਤੇ ਕਰ ਰਹੀ ਹੈ ਉਹਦਾ ਐਸੀ ਰੋਸ ਹੈ ਸਾਨੂੰ ਐਸੀ ਦਾ ਪੂਰਾ ਵਿਰੋਧ ਕਰਦੇ ਸਰ ਕੱਲੇ ਗਾਲੇ ਮੋਦੀ ਸਾਹਿਬ ਨੇ ਕੀ ਬਿਆਨ ਦਿੱਤਾ ਹੈ ਕਿ ਕਾਂਗਰਸ ਨੇ ਆਪਣੇ ਪਰਿਵਾਰ ਬਾਰੇ ਜਾਂ ਫਿਰ ਮੁੰਡਾ ਵਾਂਗੇ ਖਿਆਸ ਕਰਾ ਤੁੰ ਲਾਇਆ ਹੈ ਜਿਸ ਕਰਕੇ ਕਿਹਾ ਫਾਈਲ ਜਾ ਕੇ ਤਾਂ ਬਿਕਦਾਨ ਹੈ ਉਹਦੇ ਬਾਰੇ ਮੁੱਦਾ ਪਤਾ ਨਹੀਂ ਚੱਲਦਾ ਨਾ ਉਹਨਾਂ ਨੂੰ ਸਿੱਖੀ ਦੀ ਪਰਵਾਹ ਤੇ ਨਾ ਹੀ ਪਾਤੰਦਲੇ ਤੋਂ ਬੰਦਾ ਆ ਮੈਂ ਕਿਹੜਾ ਸਾਡਾ ਪਰਿਵਾਰ ਵਾਲਾ ਉਹਨਾਂ ਨੇ ਬਹੁਤ ਖੁਸ਼ੀ ਖੁਸ਼ੀ ਲੈ ਲਈ ਆਪਣੇ ਖਾਦ ਸਾਡੇ ਇੱਥੇ ਪਰਿਵਾਰਵਾਦ ਚੋੜੀ ਕਰਵਾਤੀ ਸੀ ਕਿ ਆ ਜਿਹੜੇ ਹੋਰ ਸੀਗੇ ਉਹ ਆਪਣੇ ਤੌਰ ਤੇ ਆਪਣੇ ਕੋਲ ਲੈ ਗਏ ਅਜਿਹਾ ਨੂੰ ਜ਼ਿਆਦਾ ਲਾਲਸਾ ਸੀ ਸਾਡੇ ਵਿੱਚ ਪਰ ਕੋਈ ਪਰਿਵਾਰਵਾਦ ਨਹੀਂ ਬਚਿਆ ਸਾਰਾ ਪਰਿਵਾਰਵਾਦ ਉਹ ਚੋੜੀ ਲਿਆ ਸਾਡੇ ਅਸੀਂ ਕੁਛ ਹੀ ਆ ਕੇ ਚਲੇ ਗਏ ਇੱਕਲ ਪਰ ਇੱਕ ਇੰਦਰਾ ਦੇਖਦੇ ਨੇ ਤਾਂ ਕਹਿੰਦਾ ਕਿ ਇਤਿਹਾਸਕਾਰਾਂ ਤੋਂ ਕਰਕੇ ਆਪਣੇ ਪਰਿਵਾਰ ਹੀ ਆ ਕੇ ਸਿਰਫ ਮੁਗਲਾਂ ਵਾਲੇ ਲਿਖਵਾਇਆ ਵੈ ਸਾਈਡ ਜਾਂਦੇ ਵਾਰ ਜਿਹੜਾ ਕੁਝ ਲਿਖਵਾਇਆ ਤਾਂ ਅਸਲੂਕਾਂ ਨੂੰ ਪਤਾ ਨਹੀਂ ਲੱਗ ਪਾਇਆ ਸੀ ਕਿ ਇਹ ਇੱਕ ਨਕਲ ਹੈ ਇਦਾਂ ਦੀ ਕੋਈ ਗੱਲ ਨਹੀਂ ਆਪਾਂ ਜੇ ਇਸ ਵਿੱਚ ਆਗ੍ਰਾਸੀਆਂ ਮੈਂ ਸੰਪੂਰਨ ਸਾਹ ਦੇ ਵਿੱਚ ਸਿੱਖ ਹਿਸਟਰੀ ਨੂੰ ਫਿਲਮਾਉਣ ਵਾਸਤੇ ਇੱਕ ਮਿਊਜ਼ੀਅਮ ਤਿਆਰ ਕੀਤਾ ਜਿਹਦਾ ਨਾਮ ਹੈ ਦਾਸਾਨੇ ਸਾਹ ਇਹਨੇ ਦੋ ਸਾਹ ਦੀ ਬਣਾਈ ਹੈ ਬਹੁਤ ਸ਼ਾਨਦਾਰ ਹੈ ਹਰ ਕਿਸੇ ਲਈ ਇਹ ਬਹੁਤ ਜੁੜੀ ਹੋਈ ਹੈ ਪੂਰੇ ਮੁਕਤਲ ਦੇ ਅੰਦਰ ਸਭ ਤੋਂ ਸਭ ਤੋਂ ਇਤਿਹਾਸ ਨੂੰ ਪਹੁੰਚ ਪਾਇਆ ਹੈ ਪਰ ਪਹੁੰਚਾਇਆ ਹੈ ਮੈਨੂੰ ਅੌਰਿਆ ਜੇਹਤਾਬਾਤ ਤੋਂ ਚਾਰ ਕਿਲੋ ਦੀ ਅੌਰਿਆ ਜੇਹਤਾਬਾਤੋਂ ਕਾਲਾ ਬਰਾਤ ਤੋਂ ਬਲਦੀ ਇੱਕ ਫਿਲਮ ਦੇ ਨਾਮ ਤੋਂ ਆ ਰਹੀ ਹੈ ਜਿਹੜੀ ਜੇਹਤਾਬਾਤ ਦੇ ਤਹਿਤ ਹੈ ਉਹ ਕਿੰਨਾ ਚੰਗਾ ਹੈ ਤੇ ਕਿਹੜਾ ਖਾਵਾਣਾ ਤੋਂ ਕਰਕੇ ਉਹ ਜੁੜਾ ਹੈ ਇਹ ਕੱਟ ਕੇ ਇਹਦੇ ਅੰਦਰੋਂ ਨਾਕੀ ਚੜਾ ਆ ਰਹੀ ਇਹਨਾਂ ਨੂੰ ਆਪਣਾ ਕੋਈ ਬੰਦਾ ਨਹੀਂ ਮਿਲਿਆ ਆਪ ਵੀ ਦੇ ਦਿਨ ਉਹ ਤੇ ਖੜਾ ਕਰਨ ਵਾਸਤੇ ਕਿਹੜੇ ਬੰਦੇ ਇਥੇ ਮਾਫੀਆ ਨੂੰ ਆਪਰੇਟ ਕਰ ਰਹੇ ਆ ਉਹਨਾਂ ਨੂੰ ਪਾਰਟੀ ਵਿੱਚ ਲੈ ਕੇ ਉਹਨਾਂ ਦੀਆਂ ਵਿਸਾਖੀਆਂ ਬਣਾ ਕੇ ਘੱਟੇ ਲੈਣਗੇ ਤੇਰੇ ਕਿਸ ਤਰੀਕੇ ਨਾਲ ਕਹਿ ਰਿਹਾ ਕਿ ਇਹਦੇ ਬਹੁਤ ਕੀ ਕਰਦਾ ਹੈ। ਕੀ ਆ ਸ਼ਿਕਾਇਤ ਹੋ ਰਹਾ ਹੈ ਸਟੇਟ ਪ੍ਰੈਸਟ ਤੋਂ ਬਾਰੇ ਉਹਨਾਂ ਨੂੰ ਪਤਾ ਨਹੀਂ ਕਿ 19 ਕੇਸ ਹੈ ਤੁਸੀਂ। ਕੀ ਆ ਉਹਨਾਂ ਨੂੰ ਜਿਹੜੀਆਂ ਰੀਕੋ ਹੈ ਉਹਦੀਆਂ ਐਕਟੀਵਿਟੀਜ਼ ਦਾ ਪਤਾ ਨਹੀਂ ਹੈ। ਉਸ ਨੂੰ ਟਿਕਟ ਦੇਣੀ ਹੈ। ਕੀ ਆ ਭਾਜਪਾ ਕੋਲ ਕੋਈ ਅੱਛਾ ਨੌਜਵਾਨ ਜਾਂ ਕੋਈ ਭਾਜਪਾ ਦਾ ਕੋਈ ਬਾਦ ਕਰ ਰਿਹਾ ਹੈ ਤੇ ਬਚਾਈ ਨਹੀਂ ਸੀ। ਤੇ ਬਾਹਰੋਂ ਲਿਆ ਕੇ ਬੰਦਾ ਦੇਣਾ ਪਿਆ ਗੱਲ ਬਦਲੂ ਖਰਾ ਕੇ ਉਹਨੂੰ ਉਹਦਾ ਵੀ ਕਰੈਕਟਰ ਖਰਾਬ WhatsApp ਐਕਸਟਰੀ ਸਾਡਾ ਸਭਿਆਚਾਰ ਬਗਾੜਿਆ ਇਹਨਾਂ ਨੇ ਉਸ ਨੂੰ ਗਦੜਾ ਕੀਤਾ ਉਹਦਿਆਂ ਨੂੰ ਫੀਸਕ੍ਰੀਤੀ ਦੇ ਲੇਕੇ ਜਾ ਰਹੇ ਗਾਲਿ ਦੇ ਕੇ ਤੇ 14 ਦੇ ਆਖੋ ਇਸ ਕਰਕੇ ਉਹ ਆਪਣੇ ਜਿਹੜਾ ਮੰਜਾ ਉਹਦੇ ਕੋਲੇ ਝਾੜੂ ਪੈਦਾ ਕਹਿੰਦੇ ਸਰਕਾਰ ਕਿੱਥੇ ਜਾਂਦੀ ਹੈ ਉਹ ਤੇ ਸਮੱਸਿਆ ਹੀ ਪੈਦਾ ਹੁੰਦੀ ਹੈ ਕਿ ਖੇਤੇ ਭਾਜੀਪੀ ਗਈ ਉਹਨਾਂ ਨੇ ਸਮੱਸਿਆ ਨੂੰ ਹੱਲੇ ਕਿੱਦਾਂ ਹੈ ਕਿਤੇ ਦੱਸਦਾ ਇਸ ਕਰਕੇ ਦੇਖਿਆ ਜਾਂਦਾ ਯਾਰ ਵੀ ਪ੍ਰਧਾਨ ਮੰਤਰੀ ਜਿਹੋ ਉਹਦੇ ਸਾਡੇ ਨਾਲ ਇਸ ਪਾਸੇ ਕਰਦੇ। ਪਾਲੇ ਦੀ ਹੈ। ਜਿਹੜੀ ਹੈਗੀ ਹੈ। ਕੱਲਾ ਨਾਟਕ ساری ਰਾਤ ਕਿਸਾਨ ਅੰਦਰ ਮੱਚੜਾਏ ਜਿਹੜਾ ਦੇ ਵਿੱਚ ਮੈਂ ਤਾਂ ਉਹਨਾਂ ਨੂੰ ਕਹਿੰਦਾ ਜੀ ਤੁਸੀਂ ਪੰਜਾਬ ਪਾਸ ਤੇ ਆਪਣਾ ਨਜ਼ਰੀਆ ਠੀਕ ਕਰੋ ਤੇ ਪੰਜਾਬ ਤੁਹਾਡੇ ਨਾਲ ਲੱਗੇ ਸਾਨੂੰ ਕੋਈ ਇਤਰਾਜ ਨਹੀਂ ਹੈ। ਕਿਸੇ ਵੀ ਪਾਰਟੀ ਦੇ ਨਾਲ ਲੇਕਿਨ ਖੌਮ ਹੋਰ ਬਣਾਵੇ ਭਜਾਅ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਉਹੀ ਅੱਛਾ ਵਿਚਾਰ ਦਿੱਕੇ ਜਾਂਦੀ ਹੈ ਇੱਥੇ ਜੀ ਜੀ ਤੇ ਵੀ ਆਦਾ ਰਹੇਗੀ ਕੁਛ ਨਹੀਂ ਦਿੱਤਾ ਉਹਦੇ ਕਰਕੇ ਲੋਕ ਨਾ ਸਰ ਇਹ ਕੋਸ਼ਰ ਦਾ ਲਾਸਟ ਹੈ ਕਿ ਉਹ ਹੈ ਵੀ ਇਜ਼ਾਮਤ ਲਗਾ ਰਹੇ ਕਿ ਚੰਨੀ ਸਾਹਿਬ ਵੀ 200 ਤੋਂ 200 ਕਿਲੋਮੀਟਰ ਚੱਲ ਕੇ ਇੱਥੇ ਆਏ ਆ ਕਿ ਕਾਂਗਰਸ ਕੋ ਕੋਈ ਅਜਿਹੀ ਕੈਟੇਗਰੀ ਜਾਂ ਦਲਿਤ ਲੀਡਰ ਨਹੀਂ ਸੀਗਾ ਕਿ ਜਿਹੜਾ ਕਿ ਉਹਨਾਂ ਨੂੰ ਕਹਿੰਦੇ ਇਲੈਕਸ਼ਨ ਲੜਾ ਸਕੇ ਨਹੀਂ ਪਾਰਟੀ ਨਹੀਂ ਬਦਲੇ ਮੈਂ ਕਹ ਰਿਹਾ ਕਿ ਪਾਰਟੀ ਪਾਰਟੀ ਦਾ ਬੰਦਾ ਚਾਹੀਦਾ ਹੈ ਮੇਰਾ ਏਰੀਆ ਜਨਰਲ ਸੀਗਾ ਮੈਂ ਰਿਜਰਵੀ ਦੇ ਵਿੱਚ ਆਇਆ ਮੈਂ ਆਪਣੇ ਜੀਤ ਟੇਰਿਆਂ ਕੋਲ ਆਇਆ ਮੇਰੀ ਬਾਤ ਕਾਫੀ ਪਤਾ ਤੇ ਅੱਛੇ ਜੀ ਸੀ ਮੈਂ ਕੁ ਕਰ ਲਿਆ ਮੇਰੇ ਮੇਰੇ ਕੋਈ ਐਸੀ ਗੱਦਗਰ ਦੇ ਵਿੱਚ ਮੈਂ ਕਹਾ ਕਿ ਉਸੇ ਨਾਲ ਲੱਗ ਪਾਤੇ ਹਰ ਬਾਰ ਹੁੰਦਾ ਸਾਡੇ ਕੋਈ ਮੁੰਡਾ ਜੰਮਦਾ ਸਾਡੇ ਕੋਈ ਖੁਸ਼ੀ ਆਉਣੀ ਕਰਦੇ ਨਹੀਂ ਸੀ ਬਹਿਨੇ ਸੀ ਆਪਣੇ ਜੀਤਿਆਂ ਨੂੰ ਮਤਲਬ ਕਿ ਜਨੰਦਨ ਆਉਂਦੇ ਹੋਣੇ ਜਨੰਦਨ ਆਗੇ ਤਾਂ ਕੀ ਮਾੜੀ ਗੱਲ ਸਬਕਤਨ ਅਮਰਿੰਦਰ ਸਿੰਘ ਬਾਰੇ ਵੀ ਨਾ ਗੱਲ ਕੀਤੀ ਆ मैं नहीं कहना उन्होंने नजरिया कह रहा है ये जो आम आदमी पार्टी ने कल किसानों चर्चा के अंदर दिता उसका क्या मतलब नहीं तो उस क्यों है जी वो एम एस की गरंटी नहीं देते क्यों वो सापारियों को विश्वास नहीं दे सके कैसे मैं थोड़ी फेयर करूँगा जोड़ा कानून ਮੇਰਾ ਪਾਸਟ ਵੀ ਇਹ ਸਰਕਾਰੀ ਜਨਾ ਕਲਾ ਦਾ ਆਧਾਰ ਦੇ ਕੇ ਸੰਬੰਧ ਤੋਂ ਜ਼ਿਆਦਾ ਦਾਨੀ ਦੇ ਚੱਲ ਰਹੇ ਹਨ ਮਾਹਰ ਇਹ ਪਾਂਤਨਾ ਦਾ ਬਹੁਤ ਸਾਲ ਤੋਂ ਪਹਾੜਾਂ ਵਿੱਚ ਪਹੁੰਚਦੇ ਹੋਏ ਉਹ ਸਾਡੇ ਪਸਾਰੀ ਵਕਤ ਕਿਹਾ ਦੇ ਕੇ ਰਹਿ ਗਏ ਕਹਿੰਦਾ ਸਾਡੇ ਜਿਲੰਦਰ ਦੇ ਵਪਾਰੀ ਕਿ ਉਹਨਾਂ ਨੇ ਗੱਲ ਕੀਤੀ ਜਿਲੰਦਰ ਦਾ ਵਪਾਰੀ ਆ ਕੇ ਗਿਰਾਹ ਕਿ ਭਾਜਪਾ ਨੇ ਉਹਨਾਂ ਦਾ ਕੱਲ ਗਿਲ ਤੋੜਿਆ ਕੋਈ ਵੀ ਚੀਜ਼ ਵਪਾਰੀਆਂ ਵਾਸਤੇ ਰੌਣਕ ਨਹੀਂ ਕਰਦੀ ਅਦਾਨੀ ਔਰ ਅਦਾਨੀ ਦੇ ਇੱਥੇ ਬਣਾ ਕੇ بڑے بڑے ਬਹੁਤ ਸਾਡੇ ਗੁਰਿੰਦਰ ਦੀ ਜਿਹੜੀ ਜ਼ਿੰਮੇਵਾਰੀਆਂ ਨੂੰ ਖਤਮ ਕਰਨਾ ਚਾਹਦੇ ਆ ਐਸੀ ਆਪਣੇ ਗੁਰਿੰਦਰ ਦੀ ਦੁਪਾਈ ਨਾਂ ਦੇ ਦੰਦਾਰ ਨਾਂ ਸਿਰ ਤੋਂ ਕੈਪਟਨ ਅਮਰਿੰਦਰ ਨੂੰ ਅੱਗੇ ਇਸਾਨ ਕਹਿੰਦੇ ਕਿ ਅਸੀਂ ਸਾਡੇ ਲਈ ਕਹਿੰਦੇ ਕਿ ਸਰਨਾ ਮੀਡੀਆ ਦਰ ਉਹਦੀਆਂ ਤੋਂ ਅਲੱਗ ਅਲੱਗ ਚੱਲ ਜਾਂਦਾ ਪਰ ਸਾਡੇ ਤੋਂ ਫਿਰ ਮਿਲ ਦੱਸਦੇ ਕਿ ਮੈਂ ਉਧਰ ਕਹਿੰਦੇ ਮੀਟਿੰਗ ਸਾਡੇ ਤੋਂ ਪਤਾ ਜੀਦਾ ਜਾਂਦਾ ਸਰ ਕੈਪਟਨ ਅਮਰਿੰਦਰ ਸਾਹਿਬ ਜੀ ਜਿਲਾ ਕੇ ਸਰ ਸਰ ਪੁਰਾਣੀ ਕਿਸਾਨਾਂ ਨੂੰ ਵਸਾਇਆ ਮੈਂ ਤਾਂ ਦੂਸਰੇ ਦਿਨ ਉਹਨਾਂ ਦੀ ਬਾਹਰ ਦਿੱਤਿਆ ਕਹਿੰਦਾ ਸਰਪੰਚ ਦੇ ਬਲਾਰ ਜੀ ਨੇ ਬਲਾਰ ਹੰਕੇ ਜਰੂਰ ਕੋਲ ਨੰਬਰ ਜ਼ਰਬੀ 8000 ਰੁਪਏ ਨਾ ਉਹਨੂੰ ਚੱਕਰ ਦੇਣਗੇ ਉਹ ਕਹਿੰਦਾ ਮੈਂ ਨੰਬਰ ਜ਼ਰ ਆ ਡੀਪੀ ਡੋਰੋ ਦਿਖਾਓ ਨੂੰ ਜੀ ਨੂੰ ਖਾਤ ਖਜ਼ਰਬੰਦ ਕਰਦਾ ਕੋਈ ਨਹੀਂ ਕੋਈ ਹੈ ਜਾਨਾ ਮੰਨ ਜੀ ਸਰ ਸਰ ਕੈਪਟਨ